ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਸਰਕਾਰ ਵੱਲੋਂ ਚਲਾਈ ਮੁਹਿੰਮ ਦੇ ਤਹਿਤ ਨਸ਼ਾ ਮੁਕਤੀ ਯਾਤਰਾ ਦੌਰਾਨ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਹਲਕਾ ਸਾਹਨੇਵਾਲ ਦੇ ਪਿੰਡ ਮੰਗਲੀ ਨੀਚੀ ਦੇ ਨਿਵਾਸੀਆਂ ਨੂੰ ਸਹੁੰ ਚੁਕਾਉਣ ਦੇ ਲਈ ਪਹੁੰਚੇ। ਉਹਨਾਂ ਕਿਹਾ ਕਿ ਪਿੰਡ ਦੇ ਨਿਵਾਸੀ ਇਸ ਮੁਹਿੰਮ ਨੂੰ ਸਫਲ ਬਣਾਉਣ ਅਤੇ ਸਰਕਾਰ ਦਾ ਸਹਿਯੋਗ ਕਰਨ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਵੀ ਨਸ਼ੇ ਦੇ ਸੌਦਾਗਰਾਂ ਨੂੰ ਪਿੰਡ ਛੱਡਣ ਦੀ ਚੇਤਾਵਨੀ ਦੇ ਦਿੱਤੀ। ਉਹਨਾਂ ਪਿੰਡ ਦੇ ਵਿਕਾਸ ਲਈ ਵੀ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ। ਦੇਖੋ ਇਸ ਪ੍ਰੋਗਰਾਮ ਦੀਆਂ ਕੁਝ ਖਾਸ ਤਸਵੀਰਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਨੀਚੀ ਮੰਗਲੀ ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡਾਂ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਹੜਾ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ।
ਅਗਰ ਕੋਈ ਨਸ਼ਾ ਨਹੀਂ ਛੱਡਣਾ ਚਾਹੁੰਦਾ, ਪਹਿਲੀ ਗੱਲ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਨਸ਼ਾ ਛੱਡੋ। ਅਗਰ ਤੁਸੀਂ ਨਸ਼ਾ ਛੱਡਣਾ ਚਾਹੁੰਦੇ ਹੋ ਤਾਂ ਸਰਕਾਰ ਵੀ ਨਾਲ ਹੈ, ਪਿੰਡ ਵੀ ਨਾਲ ਨੇ, ਹਰ ਵਰਗ ਤੁਹਾਡੇ ਨਾਲ ਹੈ, ਨਸ਼ਾ ਛੱਡੋ। ਅਗਰ ਤੁਸੀਂ ਫਿਰ ਵੀ ਨਹੀਂ ਛੱਡਦੇ ਤਾਂ ਕਿਰਪਾ ਕਰਕੇ ਪਿੰਡ ਛੱਡੋ ਜਾਂ ਨਗਰ ਛੱਡੋ ਜਾਂ ਫਿਰ ਪੰਜਾਬ ਛੱਡੋ। ਸਿੱਧਾ ਸਿੱਧਾ ਐਲਾਨ ਹੈ।
ਅੱਜ ਕਿਉਂਕਿ ਸਾਡੇ ਰਾਸ਼ਟਰੀ ਸੰਯੋਜਕ ਸ੍ਰੀ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕਰਕੇ ਗਏ, ਉਹਦੇ ਨਾਲ ਅਸੀਂ ਹਰ ਰੋਜ਼ ਤਿੰਨ ਪਿੰਡਾਂ ਦੇ ਵਿੱਚ ਜਾ ਰਹੇ ਹਾਂ, ਜਿੱਥੇ ਪਿੰਡ ਵਾਸੀਆਂ ਵੱਲੋਂ ਇਹ ਸਹੁੰ ਖਾਧੀ ਜਾਂਦੀ ਹੈ ਕਿ ਸਾਡੇ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ, ਉਹਦਾ ਅਸੀਂ ਇਤਲਾਹ ਦੇਵਾਂਗੇ, ਜੇ ਕੋਈ ਕਰਦਾ ਉਹਦਾ ਇਲਾਜ ਕਰਾਵਾਂਗੇ। ਸੋ ਬਹੁਤ ਸਾਰੇ ਪਿੰਡਾਂ ਦੇ ਵਿੱਚ ਸਰਪੰਚ ਸਾਹਿਬਾਨ ਉਹਨਾਂ ਨੇ ਦੱਸਿਆ, ਪੂਰੀ ਪੰਚਾਇਤ ਨੇ, ਪੂਰੇ ਲੋਕਾਂ ਨੇ ਦੱਸਿਆ ਕਿ ਸਾਡਾ ਪਿੰਡ ਨਸ਼ਾ ਮੁਕਤੀ ਪਿੰਡ ਹੋ ਚੁੱਕਾ ਹੈ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਸੀ, ਉਸ ਦਿਨ ਤੋਂ ਅਸੀਂ ਆਪਣੇ ਪਿੰਡ ਦੇ ਵਿੱਚ ਅਨਾਉਂਸਮੈਂਟ ਕਰਕੇ ਪਿੰਡ ਦੇ ਨੌਜਵਾਨ ਜੇ ਕੋਈ ਕਰਦਾ ਸੀ ਉਹਦਾ ਇਲਾਜ, ਉਹਦਾ ਅਸੀਂ ਆਪ ਪਹਿਲ ਕਰਕੇ ਇਲਾਜ ਕਰਵਾ ਰਹੇ ਹਾਂ ਤੇ ਜਿਹੜੇ ਨਸ਼ਾ ਵੇਚਣ ਵਾਲੇ ਆਉਂਦੇ ਸੀ ਸਾਡੇ ਪਿੰਡ 'ਚ, ਉਹ ਹਟ ਚੁੱਕੇ ਆ, ਭੱਜ ਚੁੱਕੇ ਆ। ਇੱਥੋਂ ਸਾਫ਼ ਕਲੀਅਰ ਹੁੰਦਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਗਈ ਹੈ, ਬਹੁਤ ਸਾਰੇ ਜਿਹੜੀ ਨਸ਼ੇ ਦੀ ਸਪਲਾਈ ਚੈਨ ਆ ਟੁੱਟ ਚੁੱਕੀ ਆ, ਕਿਉਂਕਿ ਪੁਲਿਸ ਪ੍ਰਸ਼ਾਸਨ ਸਾਥ ਦੇ ਰਿਹਾ। ਪੁਲਿਸ ਪ੍ਰਸ਼ਾਸਨ ਤੇ ਪੁਰਾਣੀਆਂ ਸਰਕਾਰਾਂ ਦਬਾਅ ਬਣਾ ਕੇ ਰੱਖਦੀਆਂ ਸੀ। ਪਹਿਲੀ ਸਰਕਾਰ ਲੋਕਾਂ ਦੀ ਆਪਣੀ ਸਰਕਾਰ ਆਈ ਹੈ ਜਿੱਥੇ ਪੁਲਿਸ ਪ੍ਰਸ਼ਾਸਨ ਵੀ ਖੁਸ਼ ਹੋ ਕੇ ਜਿਹੜਾ ਇਸ ਨਸ਼ੇ ਤਸਕਰਾਂ ਤੇ ਕਾਰਵਾਈ ਕਰ ਰਿਹਾ। ਸੋ ਪੁਲਿਸ ਪ੍ਰਸ਼ਾਸਨ ਦੀ ਵੀ ਸ਼ਾਬਾਸ਼ ਬਣਦੀ ਆ। ਸੋ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਜਿਸ ਪਿੰਡ ਵੀ ਜਾ ਰਹੇ ਹਾਂ, ਪਿੰਡ 'ਚ ਬਹੁਤ ਵੱਡੀ ਖੁਸ਼ਖਬਰੀ ਇਹ ਮਿਲਦੀ ਹੈ ਕਿ ਸਾਡੇ ਪਿੰਡ 'ਚ ਨਸ਼ਾ ਖਤਮ ਹੋ ਗਿਆ। ਸੋ ਇਹ ਜਲ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਪੰਜਾਬ ਨਸ਼ਾ ਮੁਕਤ ਪੰਜਾਬ ਹੋਣ ਜਾ ਰਿਹਾ। ਸੋ ਬਹੁਤ ਸਾਰੇ ਪਿੰਡ ਵਾਸੀਆਂ ਨੇ ਅੱਜ ਤੁਸੀਂ ਦੇਖਿਆ ਸਾਰਾ ਪਿੰਡ ਆਇਆ, ਭੈਣਾਂ ਮਾਤਾਵਾਂ ਆਏ। ਇਹੀ ਮਾਤਾਵਾਂ ਜਦੋਂ ਅਸੀਂ ਦੋ ਹਜ਼ਾਰ ਬਾਈ 'ਚ ਵੋਟਾਂ ਮੰਗਣ ਆਉਂਦੇ ਸੀ ਤੇ ਕਹਿੰਦੇ ਸੀ ਪੁੱਤ ਵੋਟਾਂ ਤੇ ਪਾ ਦਿਆਂਗੇ ਪਰ ਨਸ਼ਾ ਖਤਮ ਕਰ ਦਿਓ। ਅੱਜ ਮਾਤਾਵਾਂ ਖੁਸ਼ ਹੋ ਕੇ ਸਹੁੰ ਖਾ ਰਹੀਆਂ ਕਿ ਬੇਟਾ ਹੁਣ ਅਸੀਂ ਨਸ਼ਾ ਪਿੰਡ 'ਚ ਵੜਨ ਨਹੀਂ ਦੇਣਾ। ਸੋ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? ਅਸੀਂ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਦਿਲੋਂ ਧੰਨਵਾਦੀ ਹਾਂ, ਜਿਹੜਾ ਉਹਨਾਂ ਨੇ ਪੂਰੇ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਕਰਨ ਦੀ ਜਿਹੜੀ ਹਾਂ ਸਾਡਾ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਨੰਬਰ ਜਾਰੀ ਕੀਤਾ ਹੋਇਆ ਕਿ ਇਹ 'ਤੇ ਇਤਲਾਹ ਦਿੱਤੀ ਜਾਵੇ ਕਿ ਜਿਹੜੀ ਤੁਹਾਡੀ ਜਿਹੜੀ ਖਬਰ ਰਿਪੋਰਟ ਹੈ ਉਹਨੂੰ ਗੁਪਤ ਰੱਖਾਂਗੇ। ਸੋ ਬਹੁਤ ਸਾਰੇ ਭੈਣ ਭਰਾਵਾਂ ਦੀਆਂ ਪਹਿਲਾਂ ਵੀ ਜਿਹੜੀਆਂ ਪੁਲਿਸ ਐਸ ਐਚ ਓ ਸਾਹਿਬ ਨੂੰ ਕੰਪਲੇਂਟਾਂ ਆਈਆਂ ਸੀ, ਉਹਨਾਂ 'ਤੇ ਕਾਰਵਾਈ ਹੋਈ ਆ, ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ ਗਿਆ ਤੇ ਹੁਣ ਐਸ ਐਚ ਓ ਸਾਹਿਬ ਨਾਲ ਨੇ। ਪੂਰਾ ਪਿੰਡ ਜੇ ਕੋਈ ਇੱਕ ਦੋ ਵਿੱਚੋਂ ਕੋਈ ਲੱਗਦਾ ਵੀ ਆ, ਉਹ ਕਹਿੰਦੇ ਅਸੀਂ ਜਲਦੀ ਇਤਲਾਹ ਦੇਵਾਂਗੇ, ਉਹਦਾ ਵੀ ਇਲਾਜ ਜਿਹੜਾ ਅਸੀਂ ਕਰਾਵਾਂਗੇ।
ਜਿਹੜੇ ਨਸ਼ਾ ਮੁਕਤੀ ਯਾਤਰਾ ਭਗਵੰਤ ਸਿੰਘ ਮਾਨ ਜੀ ਵੱਲੋਂ ਚਲਾਈ ਗਈ ਆ, ਉਹਦੇ ਅਧੀਨ ਅੱਜ ਸਾਡੇ ਪਿੰਡ ਨਗਰ ਨਗਰ ਨੀਚੀ ਮੰਗਲੀ ਵਿਖੇ ਕੈਬਨਿਟ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਤੇ ਉਹਨਾਂ ਦੇ ਨਾਲ ਹੋਰ ਵੀ ਪੁਲਿਸ ਪ੍ਰਸ਼ਾਸਨ ਤੇ ਸਿਹਤ ਵਿਭਾਗ ਦੇ ਕਰਮਚਾਰੀ ਪਹੁੰਚੇ ਸੀਗੇ, ਜਿਨ੍ਹਾਂ ਨੇ ਸਾਡੇ ਪਿੰਡ ਦੀਆਂ ਸਮੱਸਿਆ ਜੋ ਸੀਗੀਆਂ ਉਹ ਵੀ ਸੁਣੀਆਂ ਤੇ ਸਾਨੂੰ ਸਾਰੇ ਪਿੰਡ ਨੂੰ ਮਤਲਬ ਸਹੁੰ ਖਲਾਈ ਨਸ਼ਿਆਂ ਦੇ ਵਿਰੁੱਧ ਚੱਲਣ ਦੀ। ਜਿਹੜੇ ਪਿੰਡ ਨੇ ਸਾਰੇ ਨੇ ਉਹਨਾਂ ਦੇ ਨਾਲ ਖੜ ਕੇ ਸਹੁੰ ਖਾਧੀ ਵੀ ਅਸੀਂ ਨਸ਼ਿਆਂ ਦੇ ਵਿਰੁੱਧ ਕੰਮ ਕਰਾਂਗੇ ਤੇ ਇਹਨਾਂ ਨਸ਼ਿਆਂ ਨੂੰ ਪਿੰਡ ਦੇ ਵਿੱਚੋਂ ਖਤਮ ਕਰਾਂਗੇ ਸਾਰੇ। ਤੇ ਹੋਰ ਵੀ ਸਾਡੇ ਪਿੰਡ ਦੀਆਂ ਜੋ ਸਮੱਸਿਆ ਸੀਗੀਆਂ, ਉਹਨਾਂ ਨੇ ਬੜੇ ਧਿਆਨ ਨਾਲ ਸੁਣੀਆਂ, ਮੌਕੇ ਤੇ ਕਾਫੀ ਮਤਲਬ ਹੱਲ ਕੀਤੀਆਂ ਤੇ ਅਸੀਂ ਉਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਇਹ ਦਿੰਦੇ ਹਾਂ ਭਰੋਸਾ ਵੀ ਅਸੀਂ ਪੂਰਾ ਆਪਣੇ ਦਿਲੋਂ ਸਹਿਯੋਗ ਕਰਾਂਗੇ ਤਾਂ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਿਆਂ ਦੇ ਖਿਲਾਫ ਜ਼ੀਰੋ ਕਰ ਸਕੀਏ ਬਿਲਕੁਲ, ਵੀ ਸਾਡੇ ਪਿੰਡ ਦੇ ਵਿੱਚੋਂ ਬਿਲਕੁਲ ਨਸ਼ਾ ਖਤਮ ਹੋ ਗਿਆ। ਅਸੀਂ ਆਪਣੇ ਵੱਲੋਂ ਪੂਰਾ ਕੋਸ਼ਿਸ਼ ਕਰਾਂਗੇ, ਉਪਰਾਲਾ ਕਰਾਂਗੇ ਦਿਲ ਤੋਂ।
ਪਿੰਡ ਦੀਆਂ ਸਮੱਸਿਆਵਾਂ ਦਾ ਵੀ ਜਿਹੜਾ ਹੱਲ ਪੁੱਛਿਆ ਗਿਆ ਕਿ
ਹਾਂਜੀ, ਪਿੰਡ ਦੇ ਲੋਕਾਂ ਦੀਆਂ ਜੋ ਸਮੱਸਿਆ ਸੀਗੀਆਂ ਮੌਕੇ ਤੇ ਅਸੀਂ ਉਹਨਾਂ ਨੂੰ ਦੱਸੀਆਂ, ਉਹਨਾਂ ਨੇ ਕਾਫੀ ਮਤਲਬ ਹੱਲ ਵੀ ਕੀਤੀਆਂ ਤੇ ਕੁਝ ਵਾਅਦਾ ਕਰਕੇ ਗਏ ਸਾਡੇ ਨਾਲ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਨੇ ਹੱਲ ਕਰ ਦਿੱਤੀਆਂ ਜਾਣਗੀਆਂ।
ਚੇਤਾਵਨੀ ਦੇ ਦਿੱਤੀ ਤੁਸੀਂ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਅੱਜ ਚੇਤਾਵਨੀ ਦਿੱਤੀ ਸਟੇਜ ਤੇ ਖੜ੍ਹ ਕੇ।
ਉਹ ਸਰ ਬਿਲਕੁਲ ਸਹੀ ਗੱਲ ਹੈ ਕਿ ਜਿੱਦਾਂ ਸਾਨੂੰ ਸਰਕਾਰ ਨੇ ਗਾਈਡਲਾਈਨ ਦਿੱਤੀਆਂ ਨੇ ਤੇ ਜਿੱਦਾਂ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਕਿਹਾ ਹੈਗਾ ਕਿ ਅਸੀਂ ਉਹ ਬਿਲਕੁਲ ਨਾਲ ਨੇ। ਪਹਿਲੀ ਗੱਲ ਉਹਨਾਂ ਨੂੰ ਚੇਤਾਵਨੀ ਸਿਰਫ ਇਹੀ ਹੈ ਕਿ ਭਾਈ ਨਸ਼ਾ ਛੱਡ ਦਿਓ, ਕਿ ਇਹਦੇ ਵਿੱਚ ਕੁਛ ਨਹੀਂ ਰੱਖਿਆ, ਆਪਣਾ ਸਮਾਜ ਲਈ ਯੋਗਦਾਨ ਪਾਓ ਤੇ ਨਸ਼ਾ ਛੱਡ ਕੇ ਤੁਸੀਂ ਇੱਧਰ ਜੁੜੋ। ਤੇ ਅਗਰ ਉਹ ਨਸ਼ਾ ਨਹੀਂ ਛੱਡਦੇ ਤਾਂ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਨੇ ਸਰਕਾਰ ਦੀਆਂ ਕਾਰਵਾਈਆਂ ਦੇ ਮੁਤਾਬਕ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਵੀ ਸਰਕਾਰ ਦੀਆਂ ਕਾਰਵਾਈਆਂ ਬਹੁਤ ਸਖਤ ਨੇ ਉਸ ਤੋਂ ਅੱਗੇ। ਇਸ ਕਰਕੇ ਹੀ ਕਹਿ ਰਿਹਾ ਕਿ ਨਸ਼ਾ ਤਸਕਰਾਂ ਨੂੰ ਬਾਰ-ਬਾਰ ਕਹਿ ਰਹੇ ਹਾਂ ਕਿ ਆਪਣਾ ਇਹ ਕੰਮ ਛੱਡ ਕੇ ਤੁਸੀਂ ਵਧੀਆ ਆਪਦਾ ਸਮਾਜ ਦੇ ਵਿੱਚ ਵਿਚਰੋ ਤੇ ਆਪਦਾ ਕੋਈ ਕੰਮਕਾਰ ਵਧੀਆ ਕਰਕੇ ਸਮਾਜ 'ਚ ਚੰਗਾ ਯੋਗਦਾਨ ਪਾਓ।
ਪੰਚਾਇਤ ਵੱਲੋਂ ਕੋਈ ਮਤਾ ਪਾਇਆ ਜਾਊ, ਜਿਸ ਤਰ੍ਹਾਂ ਤੁਸੀਂ ਕਿਹਾ ਸਟੇਜ ਤੇ ਖੜ੍ਹ ਕੇ ਕਿ ਪਿੰਡ ਛੱਡ ਦਿਓ ਜੇ ਨਸ਼ਾ ਨਹੀਂ ਛੱਡਦਾ?
ਪੰਚਾਇਤ ਦੇ ਵਿੱਚ ਤਾਂ ਪੰਚਾਇਤ ਦੇ ਵਿੱਚ ਜਿਹੜੇ ਹੈਗੇ ਆ ਮਤੇ ਆ, ਇਹ ਜਿਹੜੀ ਮੁਹਿੰਮ ਚੱਲੀ ਆ ਉਸ ਤੋਂ ਪਹਿਲਾਂ ਹੀ ਜਦ ਦੇ ਸਾਡੀ ਇਹ ਨਵੀਂ ਪੰਚਾਇਤ ਬਣੀ ਆ, ਉਸ ਦੇ ਵਿੱਚ ਪਹਿਲੇ ਦਿਨ ਹੀ ਸਾਡੇ ਮਤੇ ਪਾਏ ਗਏ ਸੀਗੇ ਕਿ ਨਸ਼ੇ ਵਾਲਿਆਂ ਨੂੰ ਪਹਿਲਾਂ ਹੀ ਚੇਤਾਵਨੀਆਂ ਦਿੱਤੀਆਂ ਹੋਈਆਂ ਨੇ। ਉਸ ਤੋਂ ਬਾਅਦ ਇਹ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਆ ਕਿ ਉਸ ਤੋਂ ਬਾਅਦ ਸਰਕਾਰ ਨੇ ਜਿਹੜੀਆਂ ਇਹ ਮੁਹਿੰਮ ਸ਼ੁਰੂ ਕਰ ਦਿੱਤੀ ਆ, ਉਹ ਸਾਡੇ ਲਈ ਬਹੁਤ ਜ਼ਿਆਦਾ ਪੰਚਾਇਤ ਲਈ, ਪਿੰਡ ਲਈ ਬਹੁਤ ਹੀ ਚੰਗੀ ਚੰਗੀ ਹੈ ਤੇ ਸਮਾਜ ਲਈ ਵੀ ਚੰਗੀ ਹੈ, ਹੋਰ ਪਿੰਡਾਂ ਲਈ ਵੀ ਤੇ ਪੂਰੇ ਪੰਜਾਬ ਲਈ ਇਹ ਜਿਹੜਾ ਕੰਮ ਹੋ ਰਿਹਾ ਬਹੁਤ ਹੀ ਵਧੀਆ ਹੋ ਰਿਹਾ।
ਪਰਵਿੰਦਰ ਸਿੰਘ ਵੀਰ ਜੀ।
ਹਾਂਜੀ, ਮੰਤਰੀ ਸਾਹਿਬ ਪਹੁੰਚੇ ਨੇ ਅੱਜ ਜਿੱਥੇ।
ਹਾਂਜੀ ਹਾਂਜੀ, ਮੈਂ ਪੰਚਾਇਤ ਮੈਂਬਰ ਹਾਂ ਜੀ। ਸਾਡੀ ਪੰਚਾਇਤ ਬਣੀ ਨੂੰ ਅੱਠ ਕੁ ਮਹੀਨੇ ਹੋ ਗਏ ਜੀ। ਪਹਿਲਾਂ ਸ਼ਰੇਆਮ ਗੁਰਦੁਆਰਾ ਸਾਹਿਬ ਦੇ ਕੋਲੇ ਪਿੱਛੇ ਆਪਣਾ ਘਰ ਹੈ, ਉੱਥੇ ਸ਼ਰੇਆਮ ਹੀ ਨਸ਼ਾ ਵਿਕਦਾ ਸੀਗਾ ਜੀ। ਫਿਰ ਅਸੀਂ ਆਪਣੇ ਪੱਧਰ ਤੇ ਸਰਪੰਚ ਸਾਹਿਬ ਨੂੰ ਕਿਹਾ, ਮੈਂ ਕਿਹਾ ਵੀਰੇ ਵੀ ਆਪਾਂ ਬੰਦ ਕਰਾਉਣਾ ਇਹਨਾਂ ਨੂੰ, ਤੇ ਅਸੀਂ ਠੱਲ ਪਾਈ, ਬੰਦੇ ਮੁੰਦੇ ਫੜੇ ਆਪਣੇ ਪੱਧਰ ਤੇ, ਤੇ ਉਸ ਤੋਂ ਬਾਅਦ ਬਹੁਤ ਹੱਦ ਤੱਕ ਕੰਟਰੋਲ ਹੋ ਗਿਆ। ਬਟ ਫਿਰ ਵੀ ਉਹ ਮਤਲਬ ਕਿ ਬਾਜ ਨਹੀਂ ਆਏ, ਕੁਝ ਬੰਦੇ ਐਸੇ ਹੈਗੇ ਨੇ ਜਿਹੜੇ ਉਹ ਨਹੀਂ ਬਾਜ ਆਏ, ਤੇ ਫਿਰ ਪੁਲਿਸ ਪ੍ਰਸ਼ਾਸਨ ਨਾਲ ਆ, ਉਹਨਾਂ ਤੋਂ ਵੀ ਚੁਕਾਏ ਉੱਥੇ ਮਤਲਬ ਕਿ, ਬਟ ਉਹ ਫੇਰ ਆ ਜਾਂਦੇ ਨੇ, ਜਿਵੇਂ ਮੰਤਰੀ ਸਾਹਿਬ ਨੇ ਵੀ ਦੱਸਿਆ। ਹੁਣ ਸਾਨੂੰ ਬਹੁਤ ਇਹ ਗੱਲ ਦਾ ਹੋ ਗਿਆ ਵੀ ਜਿਹੜਾ ਆਪਣਾ ਪੰਜਾਬ ਸਰਕਾਰ ਨੇ ਵੀ ਸਾਨੂੰ ਇਹ ਨਾਲ ਆ ਕੇ ਇੱਕ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਕਿ ਪਿੰਡ ਪਿੰਡ ਜਾ ਕੇ ਪੁਲਿਸ ਪ੍ਰਸ਼ਾਸਨ ਸਾਰਾ ਸਾਡੇ ਨਾਲ ਹੈ, ਤੇ ਹੁਣ ਸਾਡੀ ਪੂਰੀ ਅਸੀਂ ਆਪਣੇ ਵੱਲੋਂ ਵੀ ਲਾ ਰਹੇ ਹਾਂ, ਸਾਰਿਆਂ ਨੇ ਸਹੁੰ ਚੁੱਕੀ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਕਿ ਨਸ਼ਾ ਮੁਕਤ ਅਸੀਂ ਕਰਾਉਣਾ ਪਿੰਡ ਨੂੰ। ਇਹ ਸਾਡੀ ਪੰਚਾਇਤ ਬਣੀ ਦਾ ਪਹਿਲਾ ਹੀ ਵਾਅਦਾ ਸੀਗਾ। ਜਿਹੜੇ ਵਾਅਦੇ ਕੀਤੇ ਉਹਦੇ ਵਿੱਚ ਇੱਕ ਇਹ ਵਾਅਦਾ ਮੇਨ ਸੀਗਾ ਵੀ ਜਿਹੜੀ ਆਉਣ ਵਾਲੀ ਪਨੀਰੀ ਆ ਉਹ ਅਸੀਂ ਬਚਾਉਣੀ ਆ, ਕਿਉਂਕਿ ਇਹ ਤਾਂ ਫਿਰ ਦਲਦਲ ਬਣ ਗਿਆ ਪੰਜਾਬ। ਤੇ ਬਾਕੀ ਪੁਰਾਣੇ ਲੀਡਰਾਂ ਨੇ ਜਿਨ੍ਹਾਂ ਨੇ ਵੀ ਆ ਕੇ ਜੋ ਵੀ ਕੁਝ ਕੀਤਾ ਸਾਰਿਆਂ ਨੂੰ ਪਤਾ ਹੀ ਆ, ਕਹਿਣ ਦੀ ਲੋੜ ਨਹੀਂ ਹੈਗੀ ਜੀ। ਤੇ ਹੁਣ ਸਾਡੀ ਪੰਚਾਇਤ ਵੱਲੋਂ ਪੂਰੀ ਇਹ ਪੁਰਜ਼ੋਰ ਕੋਸ਼ਿਸ਼ ਆ ਕਿ ਅਸੀਂ ਨਸ਼ਾ ਮੁਕਤ ਕਰਨਾ ਆਪਣੇ ਪਿੰਡ ਨੂੰ ਜੀ। ਧੰਨਵਾਦ ਜੀ।